ਅੱਜ ਜਿਹੜਾ ਅਸਦਾ ਸਮਾਗਮ ਸੀ ਵਿਸ਼ੇਸ਼ ਰੂਪ ਨਾਲ ਉੱਤਰਾਖੰਡ ਤੋਂ ਹਲਦਵਾਨੀ ਤੋਂ ਸੰਤ RAM GOVIND DAS ਜੀ ਪਧਾਰੇ ਨੇ ਉਹਨਾਂ ਦੀ ਸਾਡੇ ਤੇ ਕਿਰਪਾ ਹੀ ਛੋਟਾ ਜਿਹਾ ਉਪਰਾਲਾ ਸੀ ਸਾਡਾ ਕਿ ਜਿਸ ਤਰ੍ਹਾਂ ਕਿ ਸਨਾਤਨ ਜਾਰ ਮੰਚ ਵੱਲੋਂ ਤਰੰਤ ਸਮੇਂ-ਸਮੇਂ ਤੇ ਅਜਿਹੇ ਕਾਰਜਕ੍ਰਮ ਅਯੋਜਿਤ ਕੀਤੇ ਹੁੰਦੇ ਆ ਜਾਂਦੇ ਨੇ ਉਸੇ ਕੜੀ ਦੇ ਵਿੱਚ ਅੱਜ ਸਾਡਾ ਜਿਹੜਾ ਪ੍ਰਯਾਸ ਸੀ ਕਿ ਮਹਾਰਾਜ ਜੀ ਇੱਥੇ ਆ ਕੇ ਕ੍ਰਿਸ਼ਨ ਕਥਾ ਦੇ ਰੂਪ ਵਿੱਚ ਭਗਤਾ ਨੂੰ ਆਪਣਾ ਸੰਦੇਸ਼ ਦੇ ਤੇ ਉਹਨਾਂ ਨੇ ਬੜੇ ਹੀ ਸਾਰਗਰਭਿਤ ਭਾਸ਼ਾ ਦੇ ਵਿੱਚ ਛੋਟੀ ਜਿਹਸ ਅਲਪ ਸਮੇਂ ਦੇ ਵਿੱਚ ਇੱਕ ਬਹੁਤ ਵਧੀਆ ਢੰਗ ਦੇ ਨਾਲ ਆਪਣੀ ਕਥਾ ਨੂੰ ਕੀਤਾ ਤੇ ਸਾਡਾ ਕੋਸ਼ਿਸ਼ ਹੈ ਕਿ ਉਹਨਾਂ ਦੇ ਸੰਤਾ ਦੁਆਰਾ ਕਹੀ ਗਈ ਜਿਹੜੀ ਬਾਣੀ ਹੈ ਸਾਡੇ ਜਿਹੜੇ ਆਏ ਸੀ ਸਨਾਤਨ ਪ੍ਰੇਮੀ ਉਹਨਾਂ ਦੇ ਹਿੱਤੇ ਤੱਕ ਪਹੁੰਚ ਪਹੁੰਚੇ ਤਾਂ ਕਿ ਅਸੀਂ ਸਭ ਉਹਦਾ ਅਨੁਕਰਨ ਕਰ ਸਕੀਏ ਤੇ ਅੱਜ ਦੇ ਪ੍ਰੋਗਰਾਮ ਦੇ ਡੀਸੀ ਸਾਹਿਬ ਨੇ ਸਾਨੂੰ ਬਾਤਿਆ ਹੀ ਬਹੁਤ ਇਸ ਤਰ੍ਹਾਂ ਕੀ ਪਿਆਣਾ ਨਗੇ ਵਿਸ਼ੇਸ਼ ਰੂਪ ਚ ਪਹਾਰੇ ਤੇ ਪੂਰਾ ਸਮਾਂ ਉਹਨਾਂ ਨੇ ਸਮਾਗਮ ਚ ਬਤਾਇਆ ਕਿ ਅਸੀਂ ਸਨਾਤਨ ਜਨ ਦਾ ਵਿਸ਼ੇਸ਼ ਮਾਨ ਧੰਨਵਾਦੀ ਆ ਤੇ ਅੱਗੇ ਵੀ ਉਹਨਾਂ ਦੀ ਕਿਰਪਾ ਸਾਡੇ ਤੇ ਬਣੀ ਹੋਈ ਮੈਨੂੰ ਬੜੀ ਖੁਸ਼ੀ ਹੈ ਕਿ ਅੱਜ ਹਰੀਦਵਾਰ ਦੇ ਵਿੱਚ ਇੱਕ ਭਜਨ ਸੰਧਿਆ ਹੋਈ ਮੈਨੂੰ ਵੀ ਪਿਛਲੇ 3 ਮਹੀਨੇ ਤੋਂ ਗਰਦਾਸਪੁਰ ਚ ਐਜ਼ ਅ ਡਿਪਟੀ ਕਮਿਸ਼ਨਰ ਕੰਮ ਕਰਨ ਦਾ ਮੌਕਾ ਮਿਲਿਆ ਬਟ ਕੰਮ ਕਾਜ ਦੇ ਵਿੱਚ ਮੈਨੂੰ ਕਦੇ ਇਸ ਤਰ੍ਹਾਂ ਦਾ ਭਜਨ ਸੁਣਦਾ ਸਮਾਂ ਨਹੀਂ ਮਿਲਿਆ ਸੀ ਅੱਜ ਅੱਜ RAM GOVINDA ARJEE ਵੱਲੋਂ ਇਹ ਭਜਨ ਕੀਤਾ ਗਿਆ ਤੇ ਇਹਦੇ ਵਿੱਚ ਆਪਣੇ ਪਵਨ ਸ਼ਰਮਾ ਜੀ ਤੇ ਇਹਨਾਂ ਦਾ ਜਿਹੜਾ ਜਾਗਰਣ ਮੰਚ ਹੈਗਾ ਇਹਨਾਂ ਵੱਲੋਂ ਆਯੋਜਿਤ ਕੀਤਾ ਗਿਆ ਮੰਦਿਰ 'ਚ ਬਹੁਤ ਹੀ ਖੂਬਸੂਰਤ ਤਰੀਕੇ ਨਾਲ ਇਹ ਆਯੋਜਿਤ ਕੀਤਾ ਗਿਆ ਤੇ ਲੋਕਾਂ ਨੇ ਵੀ ਬੜੀ ਉਤਸ਼ਾਹ ਨਾਲ ਇਹਦੇ 'ਚ ਭਾਗ ਲਿਆ ਤੇ ਕਥਾ ਸੁਣ ਕੇ ਵੀ ਬਹੁਤ ਅੱਛਾ ਲੱਗਿਆ ਕਿ ਜੋ ਇਹ ਆਪਣੇ ਬਚਨ ਹੁੰਦੇ ਆ ਸੰਤਾਂ ਦੇ ਜੇ ਅਸੀਂ ਆਪਣੇ ਜੀਵਨ 'ਚ ਇਹਨੂੰ ਕਰਦੇ ਆ ਤਾਂ ਸਾਡਾ ਫਾਇਦਾ ਹੁੰਦਾ ਹੈ ਅਸੀਂ ਸਾਰੇ ਇਸ ਦੁਨੀਆ 'ਚ ਆਏ ਆ ਆਪਣਾ ਆਪਣਾ ਕਰਮ ਕਰਦੇ ਆ ਬਟ ਕਰਮ ਦੇ ਨਾਲ ਨਾਲ ਜੇ ਪਰਮਾਤਮਾ ਨਾਲ ਅਸੀਂ ਜੁੜਦੇ ਆ ਤਾਂ ਸਾਨੂੰ ਜੋ ਵੀ ਸਾਡੇ ਮਨ ਦੇ ਵਿੱਚ ਸੰਸ਼ਾਹ ਆਉਂਦੀ ਆ ਤਕਲੀਫ ਹੁੰਦੀ ਆ ਜਾਂ ਸਾਡੇ ਕੋਈ ਵੀ ਜ਼ਿੰਦਗੀ 'ਚ ਸਮੱਸਿਆਵਾਂ ਹੁੰਦੀਆਂ ਨੇ ਉਹਦੇ ਵਿੱਚ ਸਾਨੂੰ ਨਹੀਂ ਆਉਂਦੀਆਂ ਇੱਕ ਜਿਹੜਾ ਇਹ ਸਿਸਟਮ ਹੈ ਸਾਰੇ ਅਸੀਂ ਸਾਡੇ ਸਾਰਿਆਂ ਦਾ ਸਮਝਾ ਹੈਗਾ ਮੈਂ ਡਿਪਟੀ ਕਮਿਸ਼ਨਰ ਕੱਲਾ ਕੁਝ ਨਹੀਂ ਕਰ ਸਕਦਾ ਮੇਰੇ ਟੀਮ ਐ ਅਫੀਸਰ ਦੀ ਹੈ ਸਾਰੇ ਲੋਕ ਜੁੜੇ ਨੇ ਜੇ ਅਸੀਂ ਸਾਰੇ ਰਲ ਕੇ ਇੱਕ ਸੱਦ ਵਿਚਾਰਾਂ ਦੇ ਨਾਲ ਆਪਣਾ ਆਪਣਾ ਕੰਮ ਕਰਾਂਗੇ ਤਾਂ ਹੀ ਅਸੀਂ ਇੱਕ ਵਧੀਆ ਸਮਾਜ ਦੀ ਸਿਰਜਣਾ ਕਰ ਸਕਦੇ ਹਾਂ ਸਾਰੇ ਧਰਮ ਇੱਕੋ ਹੀ ਗੱਲ ਸਿਖਾਉਂਦੇ ਆ ਵੀ ਪਿਆਰ ਕਰੋ ਤੇ ਪਿਆਰ ਨਾਲ ਰਹੋ ਕੋਈ ਵੀ ਧਰਮ ਲੜਾਈ ਝਗੜਾ ਕਰਨਾ ਨਹੀਂ ਸਿਖਾਉਂਦਾ ਇਹ ਹਰ ਇਨਸਾਨ ਦੀ ਆਪਣੀ ਆਸਤਾ ਹੈਗੀ ਆ ਕਿ ਉਹ ਕਿਸ ਤਰ੍ਹਾਂ ਪ੍ਰਮਾਤਮਾ ਨੂੰ ਮੰਨਦਾ ਹੈਗਾ ਉਸ ਦੇ ਵਿੱਚ ਕਿਸੇ ਨੂੰ ਅਸੀਂ ਸੈਕੂਲਰ ਦੇਸ਼ ਹੈ ਸੈਕੂਲਰ ਸਾਡਾ ਸਮਾਜ ਹੈ ਤਾਂ ਹਰ ਇਨਸਾਨ ਨੂੰ ਆਪਣਾ ਧਰਮ ਜੋ ਵੀ ਜਿਸ ਰੂਪ ਚ ਪ੍ਰਮਾਤਮਾ ਮੰਨਣਾ ਚਾਹਵੇ ਉਹਨੂੰ ਮੰਨਣ ਦਾ ਅਧਿਕਾਰ ਹੈ ਬਟ ਸਾਨੂੰ ਬਾਕੀ ਧਰਮਾਂ ਦੀ ਵੀ ਆਦਰ ਕਰਨਾ ਚਾਹੀਦਾ ਹੈ ਸਭ ਨਾਲ ਪਿਆਰ ਨਾਲ ਰਹਿਣਾ ਚਾਹੀਦਾ ਹੈ ਤੇ ਇਹਦੇ ਨਾਲ